ਸਭ ਤੋਂ ਪਹਿਲਾਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ, ਉਹਦਾ ਅਸੀਂ ਜ਼ੋਰਦਾਰ ਸਮਰਥਨ ਕਰਦੇ ਹਾਂ। ਔਰ ਅਸੀਂ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਹੇ ਹਾਂ ਕਿ ਭਾਰਤੀ ਜਨਤਾ ਪਾਰਟੀ ਕੋਲ ਪਰਿਆਪਤ ਮਾਤਰਾ 'ਚ ਬਹੁਮਤ ਸੀਗਾ। ਕਿਸਾਨਾਂ ਦੇ ਸੰਬੰਧਿਤ ਜਿਹੜਾ ਬਿੱਲ ਪਾਸ ਕੀਤਾ ਗਿਆ ਹੈ, ਉਹ ਬਿੱਲ ਪਾਸ ਕਰਨ ਤੋਂ ਪਹਿਲਾਂ, ਅਗਰ ਉਹ ਡਰਾਫਟ ਤਿਆਰ ਕਰਨ ਤੋਂ ਪਹਿਲਾਂ ਕਿਸਾਨਾਂ ਦੀਆਂ ਵੱਖ-ਵੱਖ ਜਥੇਬੰਦੀਆਂ ਨੂੰ ਭਰੋਸੇ 'ਚ ਲੈ ਲਿਆ ਜਾਂਦਾ, ਤੇ ਅੱਜ ਜਿਹੜਾ ਇੰਨਾ ਵੱਡਾ ਅੰਦੋਲਨ ਕਿਸਾਨਾਂ ਨੂੰ ਕਰਨਾ ਪਿਆ, ਦੇਸ਼ ਦੇ ਅੰਨਦਾਤਾ ਨੂੰ ਸੜਕਾਂ ਦੇ ਉੱਤੇ ਆ ਕੇ ਅੰਦੋਲਨ ਦੇ ਰਸਤੇ ਦੇ ਉੱਤੇ ਜਾਣਾ ਪਿਆ, ਉਹ ਅੰਦੋਲਨ ਨਹੀਂ ਕਰਨਾ ਪੈ ਨਹੀਂ ਕਰਨਾ ਪੈਣਾ ਸੀਗਾ। ਔਰ ਇਹ ਸਾਰੀ ਸਮਝ ਜਿਹੜੀ ਹੈ ਉਹ ਪਹਿਲਾਂ ਹੀ ਡਿਵੈਲਪ ਕੀਤੀ ਜਾ ਸਕਦੀ ਸੀ। ਪਰ ਬਹੁਮਤ ਹੋਣ ਦੇ ਬਾਵਜੂਦ ਵੀ ਇਸ ਪਾਸੇ ਬਿਲਕੁਲ ਅਣਗੌਲਿਆ ਕੀਤਾ ਗਿਆ। ਔਰ ਕਿਸਾਨ ਜਦ ਪਹਿਲੀ ਵਾਰ ਦਿੱਲੀ ਦੇ ਵਿੱਚ ਮੰਤਰੀਆਂ ਨਾਲ ਗੱਲਬਾਤ ਕਰਨ ਗਏ, ਤਾਂ ਉਦੋਂ ਖੇਤੀਬਾੜੀ ਦੇ ਜਿਹੜੇ ਸੈਕਟਰੀ ਹੈ ਉਹਨਾਂ ਨਾਲ ਗੱਲਬਾਤ ਕਰਨ ਦਾ ਉਹਨਾਂ ਨੂੰ ਮੌਕਾ ਦਿੱਤਾ ਗਿਆ। ਕੋਈ ਵੀ ਮੰਤਰੀ ਉਹਨਾਂ ਨਾਲ ਗੱਲਬਾਤ ਕਰਨ ਲਈ ਤਿਆਰ ਨਹੀਂ ਹੋਇਆ। ਇਸ ਦੇ ਨਾਲ ਵੀ ਕਿਸਾਨਾਂ ਦਾ ਅਪਮਾਨ ਹੋਇਆ। ਕਿਸਾਨਾਂ ਨੂੰ ਲੱਗਿਆ ਕਿ ਸਾਡੀ ਜਿਹੜੀ ਮੰਗ ਹੈ ਉਹਨੂੰ ਕੇਂਦਰ ਸਰਕਾਰ ਗੰਭੀਰਤਾ ਨਾਲ ਨਹੀਂ ਲੈ ਰਹੀ। ਔਰ ਦੂਸਰੀ ਤਰਫ ਥੋੜ੍ਹੇ ਹੀ ਦਿਨਾਂ ਦੇ ਵਿੱਚ ਤੇਰਾਂ ਮੰਤਰੀ ਪੰਜਾਬ 'ਚ ਡਿਪਿਊਟ ਕੀਤੇ ਗਏ। ਕਿਹਾ ਗਿਆ ਕਿ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਜਿਹੜੇ ਤਿੰਨ ਕਿਸਾਨੀ ਬਿੱਲ ਆ ਉਹਨਾਂ ਦੇ ਫਾਇਦੇ ਸਮਝਾਉਣਾ ਚਾਹੁੰਦੇ ਹਾਂ। ਤਾਂ ਸ਼ਿਵ ਸੈਨਾ ਹਿੰਦੁਸਤਾਨ ਨੇ ਉਦੋਂ ਵੀ ਇਹ ਤਿੱਖੀ ਆਲੋਚਨਾ ਕੀਤੀ ਸੀ ਵੀ ਜਦੋਂ ਕਿਸਾਨ ਪੰਜਾਬ ਤੋਂ ਚੱਲ ਕੇ ਤੁਹਾਡੇ ਕੋਲ ਗਿਆ ਹੈ, ਤੁਹਾਡੇ ਦਰਵਾਜ਼ੇ ਤੇ ਗਿਆ ਹੈ, ਤਾਂ ਕਿਉਂ ਨਹੀਂ ਕੇਂਦਰੀ ਮੰਤਰੀਆਂ ਕੋਲ ਸਮਾਂ ਸੀਗਾ ਕਿ ਉਹ ਇਹਨਾਂ ਨੂੰ ਇਹ ਗੱਲਬਾਤ ਸਮਝਾਉਂਦੇ? ਅੱਜ ਪੰਜਾਬ ਦਾ ਕਿਸਾਨ ਹੀ ਨਹੀਂ, ਪੂਰੇ ਹਰਿਆਣਾ, ਹਿਮਾਚਲ, ਰਾਜਸਥਾਨ, ਇਹਨਾਂ ਸਾਰੇ ਦਾ ਕਿਸਾਨ ਉੱਥੇ ਜਾ ਕੇ ਘਿਰਾਓ ਕਰ ਰਿਹਾ ਹੈ ਔਰ ਸਰਦ ਰਾਤਾਂ ਦੇ ਵਿੱਚ ਕਿਸਾਨ ਜਿਹੜਾ ਆਪਣਾ ਸੰਘਰਸ਼ ਕਰਨ ਲਈ ਮਜਬੂਰ ਹੈ। ਪਰ ਇਹ ਦੇਖਣ ਦੇ ਵਿੱਚ ਆਇਆ ਕਿ ਪੰਜਾਬ ਦੇ ਕਿਸਾਨ ਇਕੱਲੇ ਨਹੀਂ, ਹਰਿਆਣੇ ਦੇ ਕਿਸਾਨ, ਹਿਮਾਚਲ ਦੇ ਕਿਸਾਨ, ਤਮਾਮ ਦੇਸ਼ ਦੇ ਕਿਸਾਨ ਇਕੱਠੇ ਹੋ ਕੇ ਸੰਘਰਸ਼ ਕਰ ਰਹੇ। ਔਰ ਅਸੀਂ ਚਾਹੁੰਦੇ ਹਾਂ, ਅਸੀਂ ਸਰਕਾਰ ਨੂੰ ਅਪੀਲ ਵੀ ਕਰ ਰਹੇ ਹਾਂ ਕਿ ਸਰਕਾਰ ਜਿਹੜੀ ਹੈ ਕਿਸਾਨੀ ਦੇ ਇਸ ਮੁੱਦੇ ਦੇ ਉੱਤੇ ਅਹੰਕਾਰ ਨੂੰ ਤਿਆਗ ਕੇ, ਬਹੁਮਤ ਦਾ ਜਿਹੜਾ ਅਹੰਕਾਰ ਆ ਉਸ ਨੂੰ ਤਿਆਗ ਕੇ ਇਹਨਾਂ ਨੂੰ ਜ਼ਮੀਨੀ ਤੌਰ ਤੇ ਸਮਝੇ। ਔਰ ਸਾਨੂੰ ਲੱਗ ਰਿਹਾ ਹੈ ਕਿ ਅੱਜ ਸਰਕਾਰ ਇਸ ਮਾਮਲੇ 'ਤੇ ਠੋਸ ਕਦਮ ਉਠਾਏਗੀ ਔਰ ਕਿਸਾਨਾਂ ਦਾ ਸੰਘਰਸ਼ ਜਿਹੜਾ ਇੱਕ ਸੁਖਾਵੇਂ ਮੋੜ ਤੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਉਹ ਸ਼ਾਇਦ ਪੂਰੀਆਂ ਹੋਣ। ਐਸੀ ਸ਼ਿਵ ਸੈਨਾ ਹਿੰਦੁਸਤਾਨ ਦੀ ਸੋਚ ਵੀ ਹੈ, ਸ਼ੁਭ ਕਾਮਨਾ ਵੀ ਹੈ। ਔਰ ਅਸੀਂ ਇਹ ਚਾਹੁੰਦੇ ਹਾਂ, ਇਸ ਦੇ ਨਾਲ ਹੀ ਅਸੀਂ ਇਹ ਦੇਖਿਆ ਹੈ ਕਿ ਜਿਸ ਤਰ੍ਹਾਂ ਇਸ ਕਿਸਾਨੀ ਘੋਲ ਦੇ ਵਿੱਚ ਸਾਰੇ ਕਿਸਾਨ ਇਕੱਠੇ ਹੋ ਕੇ ਸੰਘਰਸ਼ ਕਰ ਰਹੇ ਹੈ, ਉਹਦੇ ਵਿੱਚ ਇੱਕ ਬਹੁਤ ਪੁਰਾਣਾ ਜਿਹੜਾ ਮੁੱਦਾ ਉਹ ਲਮਕ ਰਿਹਾ ਸਤਨਾ ਸਤਲੁਜ ਯਮੁਨਾ ਲਿੰਕ ਦਾ ਪਾਣੀ ਦਾ।
ਕਿਉਂਕਿ ਅਸੀਂ ਸਮਝਦੇ ਹਾਂ ਕਿ ਪੂਰਾ ਹਿੰਦੁਸਤਾਨ ਦੇ ਸਾਰੇ ਸਿਟੀਜ਼ਨ, ਸਾਰੇ ਨਾਗਰਿਕ ਇੱਕ ਹੈ ਔਰ ਇਸ ਟਾਈਮ ਹਰਿਆਣਾ ਦੇ ਕਿਸਾਨਾਂ ਨੇ ਪੂਰੀ ਤਾਕਤ ਦੇ ਨਾਲ ਇਸ ਅੰਦੋਲਨ ਨੂੰ ਸਮਰਥਨ ਕੀਤਾ ਹੈ। ਜੋ ਵੀ ਉਹਨਾਂ ਤੋਂ ਹੋ ਸਕਦਾ ਸੀ, ਉਹ ਕੀਤਾ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਸ਼ਿਵ ਸੈਨਾ ਹਿੰਦੁਸਤਾਨ ਦਾ ਸੁਝਾਅ ਹੈ ਕਿ ਕਿਉਂ ਨਹੀਂ ਇਹ ਜਿਹੜਾ ਬਿੱਲ, ਜਿਹੜਾ ਸਤਲੁਜ ਯਮੁਨਾ ਲਿੰਕ ਹੈ, ਰਾਜਨੀਤੀ ਦਾ ਸ਼ਿਕਾਰ ਹੋ ਗਿਆ। ਹਰ ਕੋਈ ਕਹਿ ਰਿਹਾ ਕਿ ਪਾਣੀ ਸਾਡੇ ਕੋਲ ਵੱਧ ਨਹੀਂ ਹੈ, ਅ, ਹਰਿਆਣੇ ਨਹੀਂ ਜਾਣਾ ਚਾਹੀਦਾ। ਹਰਿਆਣੇ ਦਾ ਕਿਸਾਨ ਵੀ ਜਿਹੜਾ ਹੈ ਖੇਤੀ ਕਰ ਰਿਹਾ ਹੈ, ਉਹ ਵੀ ਦੇਸ਼ ਦੇ ਲਈ ਅਨਾਜ ਉਪਜਾ ਰਿਹਾ ਹੈ। ਔਰ ਉੱਨੀ ਸੌ ਛਿਆਸਠ ਤੋਂ ਪਹਿਲਾਂ ਜਿਹੜਾ ਪੰਜਾਬ ਸੀਗਾ, ਉਹ 'ਚ ਇਹ ਸਾਰੇ ਇਕੱਠੇ ਸੀਗੇ। ਸਾਰੇ ਸੰਸਾਧਨਾਂ ਦਾ ਉਪਯੋਗ ਸਾਰੇ ਇਹ ਲੋਕ ਇਕੱਠੇ ਹੋ ਕੇ ਕਰਦੇ ਸੀ। ਫਿਰ ਵੰਡ ਹੋ ਗਈ, ਅਲੱਗ-ਅਲੱਗ ਸੂਬੇ ਬਣ ਗਏ। ਅਸੀਂ ਚਾਹੁੰਦੇ ਕਿ ਜਿਸ ਤਰ੍ਹਾਂ ਏਕਤਾ ਔਰ ਭਾਈਚਾਰਾ ਬਣਿਆ ਹੈ, ਜਿਸ ਤਰ੍ਹਾਂ ਕਿਸਾਨ ਇੱਕ ਪਲੇਟਫਾਰਮ ਤੇ ਆਇਆ, ਇਸ ਮੁੱਦੇ ਨੂੰ ਵੀ ਰਾਜਨੀਤੀ ਤੋਂ ਦੂਰ ਰੱਖ ਕੇ ਸਹੀ ਮਾਇਨੇ ਦੇ ਵਿੱਚ ਇਸ ਦਾ ਵੀ ਕੋਈ ਨਾ ਕੋਈ ਆਪਸੀ ਸਮਝੌਤੇ ਤੇ ਹੱਲ ਕੱਢਿਆ ਜਾਏ ਔਰ ਸਾਰਿਆਂ ਨੂੰ ਇਹ ਪਾਣੀ ਜਿਹੜਾ ਅ, ਜਿਹੜਾ ਪਾਣੀ ਹੈ, ਅਗਰ ਪੰਜਾਬ ਕੋਲ ਸਰਪਲਸ ਹੁੰਦਾ ਹੈ, ਤਾਂ ਉਹਨਾਂ ਨੂੰ ਵੀ ਵਰਤਣ ਲਈ ਮਿਲਣਾ ਚਾਹੀਦਾ ਹੈ। ਕੋਈ ਸਾਂਝਾ ਫਾਰਮੂਲਾ, ਪੰਜਾਬ ਦੇ ਕਿਸਾਨ, ਹਰਿਆਣੇ ਦੇ ਕਿਸਾਨ ਔਰ ਜਿਵੇਂ ਹਿਮਾਚਲ ਦੇ ਕਿਸਾਨ ਸਾਰੇ ਇਕਜੁੱਟ ਹੋ ਕੇ ਆਏ ਹੈ, ਉਹਨਾਂ ਨੂੰ ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ ਹੈ ਔਰ ਇਸ ਮਸਲੇ ਨੂੰ ਵੀ ਰਾਜਨੀਤਿਕ ਅ, ਜਿਹੜੇ ਰੋਟੀਆਂ ਸੇਕਦੇ ਆ, ਉਹਨਾਂ ਰਾਜਨੀਤਿਕ ਦਲਾਂ ਨੂੰ ਦੂਰ ਕਰਕੇ ਕਿਸਾਨ ਭਰਾਵਾਂ ਨੂੰ ਆਪਸੀ ਸਮਝ-ਬੂਝ ਨਾਲ ਕੋਰਟ ਤੋਂ ਬਾਹਰ ਹੱਲ ਕੀਤਾ ਜਾਣਾ ਚਾਹੀਦਾ ਹੈ। ਇਹ ਸ਼ਿਵ ਸੈਨਾ ਹਿੰਦੁਸਤਾਨ ਦਾ ਸੁਝਾਅ ਹੈ। ਔਰ ਨਾਲ ਅਸੀਂ ਇੱਕ ਗੱਲ ਹੋਰ ਕਹਿਣਾ ਚਾਹੁੰਦੇ ਹਾਂ ਵੀ ਇਸ ਕਿਸਾਨੀ ਅੰਦੋਲਨ ਦੇ ਵਿੱਚ, ਇਸ ਅੰਦੋਲਨ ਦੀ ਆੜ ਦੇ ਵਿੱਚ ਕੁਝ ਲੋਕ ਆਪਣੀਆਂ ਰੋਟੀਆਂ ਸੇਕਣ ਪਹੁੰਚ ਗਏ ਹੈਗੇ, ਕੁਝ ਲੋਕ ਵੱਖਵਾਦੀ, ਅਲਗਾਵਵਾਦੀ ਨਾਅਰੇ ਵੀ ਦੇ ਰਹੇ ਹੈ। ਜਿਹੜੇ ਕਿਸਾਨੀ ਅੰਦੋਲਨ ਚਲਾ ਰਹੇ ਆ ਸਾਡੇ ਕਿਸਾਨ ਭਰਾ, ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਕਿ ਉਹ ਪੂਰੀ ਜ਼ਿੰਮੇਵਾਰੀ ਨਾਲ ਇਸ ਅੰਦੋਲਨ ਨੂੰ ਕੇਵਲ ਕਿਸਾਨ ਅੰਦੋਲਨ ਤੱਕ ਸੀਮਤ ਰੱਖਣ। ਕਿਸੇ ਵੀ ਵਿਅਕਤੀ ਵਿਸ਼ੇਸ਼ ਨੂੰ, ਕਿਸੇ ਵੀ ਦਲ ਵਿਸ਼ੇਸ਼ ਨੂੰ, ਅਲਗਾਵਵਾਦੀ ਤਾਕਤਾਂ ਨੂੰ ਆਪਣੀਆਂ ਰਾਜਨੀਤਿਕ ਨਿਸ਼ਾਨੇ ਜਾਂ ਰਾਜਨੀਤਿਕ ਰੋਟੀਆਂ ਸੇਕਣ ਤੋਂ ਉਹਨਾਂ ਨੂੰ ਦੂਰ ਕਰਨ। ਪਿੱਛੇ ਜਿਹੇ ਅੱਜ ਕਿਸਾਨਾਂ ਨੇ ਦੱਸਿਆ ਵੀ ਹੈ ਕਿ ਉਹਨਾਂ ਨੇ ਆਪਣੀਆਂ ਟੀ-ਸ਼ਰਟਾਂ ਤਿਆਰ ਕੀਤੀਆਂ, ਉਹਦੇ ਚ ਵਿੱਚ- ਵਿਸ਼ੇਸ਼ ਰੂਪ ਚ ਆਪਣੇ ਉਹ ਅ, ਪਹਿਰੇਦਾਰ, ਆਪਣੇ ਬੰਦੇ ਨਿਯੁਕਤ ਕਰ ਰਹੇ ਤਾਂ ਕਿ ਕੋਈ ਕਿਸਾਨੀ ਅੰਦੋਲਨ ਦਾ ਨਜਾਇਜ਼ ਫਾਇਦਾ ਨਾ ਉਠਾਏ। ਔਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਅੱਜ ਦੇਸ਼ ਮਹਿਸੂਸ ਕਰ ਰਿਹਾ ਹੈ, ਦੇਸ਼ ਚਾਹੁੰਦਾ ਹੈ ਕਿ ਜਿਹੜਾ ਕਿਸਾਨ ਸਾਡਾ ਸੜਕਾਂ ਦੇ ਉੱਤੇ ਅੰਦੋਲਨ ਕਰ ਰਿਹਾ ਹੈ, ਸਰਕਾਰ ਇਹਨਾਂ ਦੇ ਵਿਸ਼ੇ ਨੂੰ, ਇਹਨਾਂ ਦੇ ਦਰਦ ਨੂੰ ਸਮਝਦੇ ਹੋਏ ਜਲਦੀ ਤੋਂ ਜਲਦੀ ਹੱਲ ਕਰੇ।